ਸੁਣੇਗੀ ਗੱਲ।
ਨੂਰ ਦੇਖੋ ਇੱਧਰ, ਨੂਰ ਸਾਡਾ ਆਪਦੇ ਪਾਪਾ ਦੀ ਪੱਗ ਬੰਨ੍ਹੀ ਫਿਰਦਾ। ਨੂਰ, ਇੱਧਰ ਝਾਕੀ, ਇੱਧਰ ਦੇਖ ਮੇਰੇ ਵੱਲ। ਆਹ ਕੀ ਲਾ ਰੱਖਿਆ ਕੰਨ 'ਚ? ਇੱਧਰ ਦੇਖ ਲਾ, ਕੀ ਲਾਤਾ? ਮਿਸਤਰੀ ਬਣ ਗਿਆ ਮਿਸਤਰੀ। ਨੂਰ ਤਾਂ ਹੈਗਾ ਮਿਸਤਰੀ ਆ ਵੇ। ਦੇਖਿਆ ਨੂਰ ਦੀ ਪੱਗ। ਸਰਦਾਰ ਸਾਹਿਬ ਆ ਗਏ, ਸਰਦਾਰ ਸਾਹਿਬ, ਸਰਦਾਰ ਜੀ। ਓਏ ਨੂਰੇ, ਇੱਧਰ ਦੇਖ ਨੂਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਇੱਥੇ ਮੈਂ ਰੱਖਿਆ ਸੀਗਾ ਘਿਓ ਗਰਮ ਕਰਨ ਲਾਂ ਦੇ ਨਾਲ ਹੀ ਨਾਲ ਆਪਣੀ ਨੂਰ ਇੱਥੇ ਖੇਡਦੀ ਫਿਰ ਰਹੀ ਸੀ ਮੇਰੇ ਕੋਲੇ। ਅਤੇ ਅੱਗੇ ਹੈ ਜੀ ਨੈਕਸਟ ਮਾਰਨਿੰਗ ਹੈ ਨਾ, ਅਤੇ ਵੀਡੀਓ ਬਸ ਮੇਰੇ ਤੋਂ ਉਨਾ ਕੀ ਸ਼ੂਟ ਹੋਇਆ ਸੀਗਾ, ਉਨਾ ਕੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਇੱਥੇ ਮੈਂ ਲੱਗੀ ਸੀ ਮਸ਼ੀਨ 'ਚ ਕੱਪੜੇ ਧੋਣ ਵਾਲੇ ਪਾਉਣ ਲਈ ਹੈ ਨਾ। ਇਹਨਾਂ ਦੇ ਪਾਪਾ ਲੈ ਗਏ ਸੀ ਇਹ ਪੈਪ ਸ਼ੋਪ 'ਤੇ, ਬਸ ਮੈਂ ਉਹੀ ਜੋੜ ਰਹੀ ਸੀ। ਉਹਨਾਂ ਨੇ ਇੱਧਰ ਉੱਧਰ ਕਰਤੀ ਸੀਗੀ ਜਿਹੜੇ ਉਹਦੇ ਜੋੜ ਹੁੰਦੇ ਆ। ਬਸ ਮੈਂ ਇੱਥੇ ਸਾਰਿਆਂ ਨਾਲੋਂ ਪਹਿਲਾਂ ਪਾਉਂਗੀ ਬੱਚਿਆਂ ਦੇ ਕੱਪੜੇ ਹੈ ਨਾ। ਬੱਚਿਆਂ ਦੇ ਕੱਪੜੇ ਇੰਨੇ ਜ਼ਿਆਦਾ ਹੁੰਦੇ ਨੇ ਨਾ, ਬਹੁਤ ਜ਼ਿਆਦਾ। ਪਹਿਲਾਂ ਮੈਂ ਸੀਗੇ ਜਿਹੜੇ ਦੂਜੇ ਕੰਮ ਕਰਨ ਲੱਗ ਗਈ ਸੀ ਘਰ ਦੇ। ਪਹਿਲਾਂ ਬਸ ਮੈਂ ਪਾਉਂਦੀ ਪਾਉਂਦੀ ਬਸ ਘੋਲ ਜਿਹੀ ਕਰ ਗਈ। ਇੱਦਾਂ ਹੁੰਦਾ ਨਾ ਵੀ ਜੇਕਰ ਪਹਿਲਾਂ ਕੱਪੜੇ ਪਾਏ ਹੁੰਦੇ, ਇੰਨੇ ਮੈਂ ਹੋਰ ਕੰਮ ਕਰਦੀ। ਬਸ ਮੈਂ ਬਸ ਦਿਮਾਗ 'ਚ ਹੀ ਗੱਲ ਜਿਹੀ ਨਿਕਲ ਗਈ, ਮੈਂ ਕੱਪੜੇ ਵੀ ਧੋਣੇ ਆ ਹੈ ਨਾ। ਅਤੇ ਬਸ ਇੱਕ ਥੋੜ੍ਹਾ ਜਿਹਾ ਸਟਰੈਸ ਜਿਹਾ ਹੋ ਰਿਹਾ ਸੀ ਕੰਮਾਂ ਨੂੰ ਲੈ ਕੇ, ਸਿਲਾਈ ਵਗੈਰਾ ਦੇ ਕੱਪੜਿਆਂ ਨੂੰ ਲੈ ਕੇ ਨਾ। ਉਹ ਚੀਜ਼ 'ਚ ਬਸ ਮੈਂ ਘਰ ਦੇ ਕੰਮ ਹੀ ਭੁੱਲ ਗਈ ਕਰਨੇ, ਮੈਂ ਕੱਪੜੇ ਧੋਣੇ ਆ। ਅਤੇ ਜਦੋਂ ਮੇਰੇ ਆਏ ਜਾਂ ਦੂਜੇ ਕੰਮ ਮੈਂ ਸਾਰੇ ਕਰ ਲਏ ਸੀ ਖਤਮ, ਬਸ ਮੈਂ ਇੱਥੇ ਲੱਗੀ ਸੀ ਕੱਪੜੇ ਧੋਣੇ। ਪਹਿਲਾਂ ਮੈਂ ਬੱਚਿਆਂ ਦੇ ਕੱਪੜੇ ਸਾਰੇ ਜਿਹੜੇ ਉਹ ਪਾਉਂਗੀ, ਅਤੇ ਉਹ ਜਿਹੜੇ ਦੂਸਰੇ ਕੱਪੜੇ ਹੁੰਦੇ ਆਪਣੇ ਮੈਂ ਉਹ ਵਿੱਚ ਨਹੀਂ ਪਾਉਂਦੀ ਹੈਗੀ। ਜਿਵੇਂ ਮੇਰੇ ਆਪਦੇ ਕੱਪੜੇ ਹੋਵੇ, ਉਹ ਮੈਂ ਸਾਰਿਆਂ ਨਾਲੋਂ ਬਾਅਦ 'ਚ ਹੁੰਦੇ ਨੇ ਜਿਹੜੇ ਕੱਪੜੇ, ਉਹ ਬਾਅਦ 'ਚ ਪਾਉਂਗੀ। ਅਤੇ ਲਓ ਜੀ, ਆਪਾਂ ਪਾਣੀ ਵਗੈਰਾ ਪਾ ਕੇ, ਸਰਫ ਵਗੈਰਾ ਪਾ ਕੇ, ਇਕੱਲੇ ਸਿਰਫ ਬੱਚਿਆਂ ਦੇ ਕੱਪੜੇ ਇੱਥੇ ਮੈਂ ਪਾਏ ਨੇ। ਤਾਂ ਬਸ ਦੋ ਕੁ ਗੇੜਿਆਂ ਦੇ ਕੱਪੜੇ ਹੁੰਦੇ ਜਿਹੜੇ ਵੀ ਦੋ ਕੁ ਗੇੜਿਆਂ 'ਚ ਕੱਪੜੇ ਜਿਹੜੇ ਨਿਖਰ ਜਾਂਦੇ ਆ ਹੈ ਨਾ। ਨਾਲ ਦੀ ਨਾਲ ਇੱਥੇ ਮੈਂ ਲੱਗੀ ਸੀ, ਝਾੜੂ ਮੈਂ ਪਹਿਲਾਂ ਕੱਢ ਦਿੱਤਾ ਸੀ ਅਤੇ ਮੇਰਾ ਰਹਿੰਦਾ ਸੀ ਪੋਚਾ ਹੈ ਨਾ। ਅਤੇ ਇੱਥੇ ਮੈਂ ਲੱਗੀ ਸੀ ਪੋਚਾ ਵਗੈਰਾ ਲਗਾਉਣ ਹੈ ਨਾ। ਅਤੇ ਬਸ ਮੈਂ ਪੋਚਾ ਜ਼ਿਆਦਾ ਡੀਪਲੀ ਤਾਂ ਹੈ ਨਾ ਜਿਵੇਂ ਹਫ਼ਤੇ 'ਚ ਦੋ ਜਾਂ ਤਿੰਨ ਵਾਰੀ ਲਗਾਉਂਦੀ ਹੁੰਦੀ ਹਾਂ। ਬਸ ਮੈਂ ਵਾਈਪਰ 'ਤੇ ਲਾ ਕੇ ਪੋਚਾ ਇੱਦਾਂ ਹੀ ਜਿਹੜਾ ਲਾ ਦਿੰਦੀ ਲਾ ਦਿੰਦੀ ਹੈਗੀ। ਅਤੇ ਇੱਥੇ ਮੈਂ ਲੱਗੀ ਜਿਹੜਾ ਆਪਣਾ ਕਿਚਨ ਸਲੈਬ ਵਗੈਰਾ ਸਾਫ਼ ਕਰਨ ਵਾਲਾ ਹੁੰਦਾ ਨਾ, ਮੈਂ ਇੱਥੇ ਟੋਵਲ ਲਾਇਆ ਹੋਇਆ ਅਤੇ ਉਹਨੂੰ ਮੈਂ ਡੇਲੀ ਗਰਮ ਪਾਣੀ ਪਾ ਕੇ ਉਹਨੂੰ ਇੱਦਾਂ ਡੇਲੀ ਬਸ ਸਾਫ਼ ਵਗੈਰਾ ਕਰਕੇ ਸੈਲਫ ਨਾਲ ਦੀ ਨਾਲ ਗਰਮ ਪਾਣੀ 'ਚ ਪਾ ਕੇ ਉਹਨੂੰ ਧੋ ਦਿੰਦੀ ਹਾਂ ਚੰਗੀ ਤਰ੍ਹਾਂ। ਅਤੇ ਬਸ ਨਾਲ ਹੀ ਮੈਂ ਸਰਫ ਪਾ ਕੇ ਇਹਨੂੰ ਕੇਰਾਂ ਧੋ ਕੇ ਬਸ ਬਾਹਰ ਧੁੱਪੇ ਸੁੱਕਣਾ ਪਾ ਦਿੰਦੀ ਹਾਂ, ਤਾਂ ਕਿ ਕੋਈ ਵੀ ਇਹਦੇ ਵਿੱਚ ਜਰਮਸ ਵਗੈਰਾ ਨਹੀਂ ਬਣਦੇ ਹੈ ਨਾ, ਤਾਂ ਕਿ ਸਮੈਲ ਜਿਹੀ ਆਉਣ ਲੱਗ ਜਾਂਦੀ ਜੇਕਰ ਆਪਾਂ ਇੱਦਾਂ ਹੀ ਨਿਚੋੜ ਕੇ ਉਹਨੂੰ ਅੰਦਰ ਹੀ ਸੁੱਕਣਾ ਪਾ ਦਈਏ ਹੈ ਨਾ। ਅਤੇ ਇਹਨੂੰ ਬਸ ਮੈਂ ਧੋ ਕੇ ਗਰਮ ਪਾਣੀ 'ਚ ਐਨ ਚੰਗੀ ਤਰ੍ਹਾਂ ਸਾਫ਼ ਪਾਣੀ 'ਚ ਕੱਢ ਕੇ ਨਾਲ ਦੀ ਨਾਲ ਹੀ ਧੁੱਪੇ ਪਾ ਦੂੰਗੀ ਸੁੱਕਣਾ। ਅਤੇ ਇੱਥੇ ਮੈਂ ਬਣਾ ਲਈ ਸੀਗੀ ਚਾਹ ਪੀਣ ਲਈ ਗਿਆਰਾਂ ਵਜੇ ਵਾਲੀ ਹੈ ਨਾ। ਅਤੇ ਬਸ ਬੇਟੀ ਆ ਗਈ ਸੀਗੀ ਸਕੂਲੋਂ ਅਤੇ ਮੈਂ ਚਾਹ ਵਗੈਰਾ ਪੀ ਕੇ ਇੱਥੇ ਲੱਗੀ ਸੀਗੀ ਤਰਪਾਈ ਕਰਨ। ਬੇਟੀ ਆ ਗਈ ਸੀ ਪੇਪਰ ਦੇ ਕੇ।
ਅਤੇ ਮੇਰੇ ਕੱਪੜੇ ਹਲੇ ਇੱਥੇ ਪਾਏ ਹੋਏ ਸੀਗੇ ਧੋਣੇ, ਮੈਂ ਕਿਹਾ ਚਲੋ ਨਾਲ ਦੀ ਨਾਲ ਫਰੀ ਕਾਹਨੂੰ ਬੈਠਣਾ ਨਾ, ਵੀ ਕੰਮ ਮੇਰੇ ਦੂਜੇ ਤਾਂ ਹੋ ਹੀ ਗਏ ਸੀ ਤਕਰੀਬਨ ਸਾਰੇ। ਮੈਂ ਚਲੋ ਇੰਨੇ ਬੈਠੀ ਬੈਠੀ ਇੱਥੇ ਤਰਪਾਈ ਆ ਜਿਹੜੀ ਇੱਥੇ ਉਹ ਕਰ ਦਿੰਦੀ ਹਾਂ ਸ਼ਰਟ ਦੀ। ਅਤੇ ਜਿੰਨਾ ਚਿਰ 'ਚ ਜਿੰਨਾ ਚਿਰ 'ਚ ਮੇਰੀ ਤਰਪਾਈ ਹੋਊ, ਚਲੋ ਓਨਾ ਚਿਰ 'ਚ ਆਪਣੇ ਜਿਹੜੇ ਕੱਪੜੇ ਨੇ ਹੈ ਨਾ ਉਹ ਧੋਤੇ ਜਾਣਗੇ। ਲਓ ਜੀ, ਨੂਰ ਆਪਣਾ ਆ ਗਿਆ ਸਕੂਲੋਂ। ਆਉਣ ਸਾਰ ਹੀ ਅੱਜ ਮੈਂ ਲਏ ਸੀ ਬੇਰ ਹੈ ਨਾ, ਇਹਨੂੰ ਬੇਰ ਬਹੁਤ ਜ਼ਿਆਦਾ ਪਸੰਦ ਨੇ। ਆਉਣ ਸਾਰ ਦੇਖੋ ਬੇਰ ਖਾਣ ਲੱਗ ਗਈ ਇਹ। ਅਤੇ ਇਹਦੇ ਕਰੀਆਂ ਸੀ ਚੁੰਡੀਆਂ ਸਕੂਲ 'ਚ ਖੋਲ੍ਹ ਕੇ, ਸਾਰਾ ਮੂੰਹ 'ਚ ਮਲ ਬੇਟੇ, ਇੱਦਾਂ ਵਲ ਕਰੀ ਫਿਰਦੀ ਆ ਹੁਣ।
अपना काम शुरू कर चुका है।
डीजल पहले ही धीरे हो जाओ। <laughs> पहली बार में हो गया मुझसे। हम स्टेशन पर पहुंच गए।
Thank you diesel, आज मैं ऑफिस देर से नहीं पहुंचूंगा। Thank you.
<laughs> शुक्रिया।
जीनी भी काम करने के लिए खदान पहुंच गई।
Good morning sir.
Hey, morning जीनी, बहुत खुश दिख रही हो।
मैं सामान भरने के लिए तैयार हूँ।
ठीक है, एक सेकंड रुको। ओके, शुरू कर रहा हूँ।
ਗਲਤ ਨਾ ਕਰ ਬੇਟੇ।
हेलो जीनी। ओह, आज तो तुम काफी जल्दी आ गई।
ਰੋਟੀ ਖਾਧੀ ਤਾਂ ਹੈਗੀ ਸੀ ਹੁਣ,
शुक्रिया जीनी।
ਹੋਰ ਕੀ ਖਾਣਾ?
कोई बात नहीं।
ਬੋਲ ਬੋਲ ਕੇ ਲਿਖ ਬੇਟੇ।
<laughs> ओ, हाय जीनी,
ਹੈਂ, ਬੋਲ ਕੇ ਖਾ, ਬੋਲ ਕੇ, ਬੋਲ ਕੇ ਲਿਖ। ਇਹ ਕੀ ਲਿਖਦਾ?
तुमने मेरी मदद की तो मेरी बहुत बहुत शुक्रिया जीनी।
ਇਹ ਕੀ ਲਿਖਦਾ ਇੱਥੇ? ਰੇ ਮਾਰ ਦੇਖ।
<laughs>
ਆਹ ਦੇਖੋ ਜੀ ਨੂਰ, ਇੱਥੋਂ ਪਤਾ ਲੱਗਦਾ ਵੀ ਨੂਰ ਨੇ ਨਾ ਉਹ ਕਰੀ ਹੈਗੀ, ਕੀ ਕਹਿੰਦੇ ਹੁੰਦੇ ਹੈਗੇ, ਨਕਲ ਕਰੀ ਆ।
लेकिन उतना अच्छा नहीं जितना मैं।
ਇਹਨੇ ਜਿਹੜੇ ਅੱਖਰ ਦੇ ਉਧਰਲੀ ਸਾਈਡ ਪਾਏ ਹੋਏ ਉਹੀ ਅੱਖਰ ਲਿਖਣ ਦੀ ਕੋਸ਼ਿਸ਼ ਕਰੀ। ਲਾਈਨ ਦੀ ਲਾਈਨ ਦੇਖੋ, ਆਹ ਦੇਖੋ, ਆਹ ਦੇਖੋ, ਐਂ ਕਰਦੀ ਆ ਨੂਰ ਚੀਟਿੰਗ।
काम की
ਨੂਰ ਚੀਟਿੰਗ
शाबाश जी।
ਇਹ ਨਹੀਂ, ਐ ਨਹੀਂ ਕਰਨਾ ਪੁੱਤ, ਆਪਦੇ ਆਪ ਲਿਖ, ਆਪਦੇ ਆਪ ਸੋਨੇ ਉੱਦਾਂ ਹੀ ਲਿਖ ਜਿਵੇਂ ਪਹਿਲਾਂ ਲਿਖਦਾ ਸੀ।
हाय हाय सिमसिम।
ਇਹ ਕੀ ਗੱਲ ਆ? ਅੱਖਰ ਕਾ ਉਹ ਕਰ ਇਹਨੂੰ, ਇਹਨੂੰ ਉਹ ਰੀਜਲ ਕਰ।
<laughs> रॉकी से मिलने के लिए
ਆ ਦੇਖੋ ਇਹ ਨੂਰ ਕਿ ਨਕਲ ਕਰ ਰਿਹਾ ਆਪਣਾ।
हम्म, गया था। हाँ, रॉकी इंतजार कर रहा होगा। बाय।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਹ ਦੇਖੋ ਨੂਰ ਦਾ ਕੀ ਕੰਮ ਚੱਲ ਰਿਹਾ। ਨੂਰ ਆਈ ਸੀ ਸਕੂਲੋਂ, ਬਸ ਚਾਹ ਪਾਣੀ ਪੀਤਾ, ਹੋਮਵਰਕ ਕਰਵਾ ਕੇ ਹਟੀਆਂ ਪਹਿਲਾਂ ਇਹਨੂੰ ਮੈਂ, ਅਤੇ ਫਿਰ ਹੁਣ ਇਹਨੂੰ ਮੈਂ ਨਲਾ ਕੇ ਕੇਰਾਂ ਇਹਦੇ ਕੋਟੀ ਵਗੈਰਾ ਪਾਤੀ। ਵੈਸੇ ਧੁੱਪ ਵਗੈਰਾ ਵਧੀਆ ਨਿਕਲ ਹੁੰਦੀ ਆ ਨਾ, ਹਲੇ ਵੀ ਦਿਨ ਖੜ੍ਹਾ ਅਤੇ ਅੱਜ ਤਾਂ ਦਿਨੇ ਬਸ ਮੇਰੇ ਤੋਂ ਕੁਛ ਵੀ ਨਹੀਂ ਹੋਇਆ, ਸਾਰਾ ਦਿਨ ਇਹੀ ਕੰਮ ਖਤਮ ਹੋਏ ਨੇ ਘਰ ਦੇ, ਬਸ ਝਾੜ ਪੂੰਝ ਹੋ ਗਈ ਹੈ ਨਾ, ਅਤੇ ਬਾਕੀ ਤਰਪਾਈ ਕਰੀ ਆ ਇੱਕ ਸ਼ਰਟ ਦੀ ਹੈ ਨਾ। ਅਤੇ ਕੱਪੜੇ ਬਹੁਤ ਸੀ ਅੱਜ ਧੋਣ ਵਾਲੇ, ਉਹ ਵਾਲੇ ਧੋਤੇ ਆ। ਹਲੇ ਸਰਦੀ ਵਾਲੇ ਕੱਪੜੇ ਮੈਂ ਸਾਂਭਣੇ ਆ ਨਾ।
ਅਤੇ ਉਹਨਾਂ ਦਾ ਵੀ ਸੱਚੀ ਇੰਨਾ ਜ਼ਿਆਦਾ ਦਿਮਾਗ 'ਤੇ ਨਾ ਲੋਡ ਜਿਹਾ ਪਿਆ ਪਿਆ ਵੀ ਹਾਏ ਵੀ ਹਾਲੇ ਕੱਪੜੇ ਰੱਖਣੇ ਆ ਚੱਕ ਕੇ, ਬਾਹਲਾ ਜ਼ਿਆਦਾ ਖਿਲਾਰਾ ਹੋਇਆ ਪਿਆ। ਕਿਉਂਕਿ ਐਂ ਨਾ ਜੇ ਤਾਂ ਆਪਾਂ ਪਾਉਂਦੇ ਹੋਈਏ ਹੈ ਨਾ ਸਰਦੀਆਂ ਵਾਲੇ ਕੱਪੜੇ, ਫਿਰ ਉਹ ਨਹੀਂ ਲੱਗਦੇ, ਪਰ ਹੁਣ ਜਦੋਂ ਆਪਾਂ ਪਾਉਣੇ ਘੱਟ ਕਰਤੇ ਆ ਨਾ, ਕੋਟੀਆਂ ਹੋ ਗਏ ਜਿਵੇਂ ਕਿ ਭਾਰੀ ਸ਼ਾਲ ਵਗੈਰਾ ਹੋ ਗਏ, ਅਤੇ ਉਹ ਹੁਣ ਇੱਦਾਂ ਹੋਇਆ ਪਿਆ ਵੀ ਕਦੋਂ ਚੱਕ ਕੇ ਰੱਖਦੀ ਹੈ ਨਾ। ਦੇਖੋ ਨੂੰ ਢੋਹ 'ਤੇ ਚੜ੍ਹੀ ਫਿਰਦੇ, ਇੰਨਾ ਇੰਨੀਆਂ ਸ਼ਰਾਰਤਾਂ ਕਰਦੀਆਂ ਨੇ ਬਹੁਤ ਜ਼ਿਆਦਾ।
ਮੰਮੀ।
ਹਾਂ।
ਸ਼ਾਦ ਸੀ ਆ ਕਿੱਥੇ ਆ?
ਕੀ?
ਸ਼ਾਦ।
ਹਾਂ, ਕਮਰਾ ਕੀ ਸ਼ਾਇਦ
ਸ਼ਾਦ। ਸ਼ਾਇਦ ਯਾਦ ਆ ਗਈ ਸ਼ਾਇਦ।
ਅਤੇ ਬਸ ਬੇਟੀ ਦੇ ਹੋ ਰਿਹਾ, ਵੱਡੀ ਦੇ ਪੇਪਰ ਚੱਲ ਰਹੇ ਨੇ, ਉਹਦਾ ਅੱਜ ਫਸਟ ਪੇਪਰ ਸੀਗਾ ਮੈਥ ਦਾ, ਵਧੀਆ ਹੋਇਆ ਅਤੇ ਬਾਕੀ ਰਿਜ਼ਲਟ ਤੋਂ ਪਤਾ ਲੱਗੂਗਾ ਨਾ ਵੀ ਕਿਵੇਂ ਹੋਇਆ। ਅਤੇ ਬਸ ਆਪਾਂ ਹਲੇ ਮੇਰੇ ਕਿਚਨ ਦੇ ਬਰਤਨ ਵਗੈਰਾ ਪਏ ਨੇ ਚਾਹ ਵਾਲੇ, ਉਹ ਕਰਦੇ ਹਾਂ ਸਾਫ਼ ਅਤੇ ਨਾਲ ਹੀ ਬਣਾਉਂਦੇ ਆਪਾਂ ਸਬਜ਼ੀ ਵਗੈਰਾ। ਹਨ ਦੇਖਦੀ ਹਾਂ ਸਬਜ਼ੀ ਦੀ ਹਾਲੇ ਕੁਛ ਵੀ ਸਮਝ ਨਹੀਂ ਆ ਰਹੀ ਵੀ ਕੀ ਬਣਾਵਾਂਗੇ। ਅਤੇ ਚਲੋ ਜੀ, ਆਪਾਂ ਇੱਥੇ ਹੀ ਵਲੋਗ ਦਾ ਆਪਣੇ ਦਾ ਕਰਦੇ ਐਂਡ। ਜੇਕਰ ਆਏ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਪੂਰ ਬਾਏ ਕਹਿ ਦੇ ਸਾਰਿਆਂ ਨੂੰ।
ਬਾਏ।
ਬਾਏ। ਚਲੋ ਜੀ।
ਬਾਏ। ਬਾਏ।